ਨੁਕਰੇ ਘੋੜੇ ਪਦਮ ਦੀ ਸਟੱਡ ਸਰਵਿਸ ਦੇ ਬਾਰੇ ਗੱਲਬਾਤ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਕੁਛ ਕੁ ਬਦਲਾਅ ਕੀਤੇ ਗਏ ਆ ਪਦਮ ਦੀ ਸਟੱਡ ਸਰਵਿਸ ਦੀ ਫੀਸ ਨੂੰ ਲੈ ਕੇ ਤੇ ਮੀਟਿੰਗ ਦੇਣ ਦੇ ਸੰਬੰਧ ਦੇ ਵਿੱਚ, ਵੀ ਕਿਹੜੇ ਹਿਸਾਬ ਦੇ ਨਾਲ ਸਟੱਡ ਸਰਵਿਸ ਦਿੱਤੀ ਜਾਊਗੀ ਤੇ ਕਿੰਨੀ ਫੀਸ ਰੱਖੀ ਵੀ ਆ। ਗੱਲਬਾਤ ਸਾਰੀ ਧਿਆਨ ਦੇ ਨਾਲ ਸੁਣ ਲਿਓ ਤਾਂ ਕਿ ਤੁਹਾਨੂੰ ਸਾਰਾ ਕੁਝ ਜੋ ਵੀ ਇਹਦੀ ਸਟੱਡ ਸਰਵਿਸ ਦੇ ਬਾਰੇ ਅਪਡੇਟ ਨਵੀਂ ਚੇਂਜ ਕੀਤੀ ਗਈ ਆ, ਉਹਦੇ ਬਾਰੇ ਪਤਾ ਲੱਗ ਸਕੇ ਦੋਸਤੋ। ਸੋ ਅੱਜ ਤਰੀਕ ਹੈਗੀ ਆ 1 ਜੁਲਾਈ, 1 ਜੁਲਾਈ 2025। ਜਿਹੜੀ ਪਦਮ ਦੀ ਸਟੱਡ ਸਰਵਿਸ ਦੀ ਫੀਸ ਆ ਅੱਜ ਤੋਂ, ਉਹ 61000 ਰੁਪਈਆ ਰੱਖੀ ਗਈ ਆ। ਅੱਜ 1 ਜੁਲਾਈ 2025 ਤਰੀਕ ਨੂੰ 61000 ਰੁਪਈਆ ਪਦਮ ਦੀ ਸਟੱਡ ਸਰਵਿਸ ਦੀ ਫੀਸ ਆ ਜਿਹੜੀ ਰੱਖ ਦਿੱਤੀ ਗਈ ਆ, ਜਿਹਦੇ ਵਿੱਚ ਮੀਟਿੰਗ ਦਾ ਸਟੱਡ ਸਰਵਿਸ ਦਾ ਸਿਸਟਮ ਕੀ ਰੱਖਿਆ ਗਿਆ, ਉਹਦੇ ਵਿੱਚ ਇਹ ਆ ਵੀ ਜਦੋਂ ਘੋੜੀ ਹੀਟ ਤੇ ਆਉਂਦੀ ਆ, ਪਹਿਲੀ ਹੀਟ ਦੇ ਉੱਤੇ ਜਦੋਂ ਤੁਸੀਂ ਘੋੜੀ ਮੇਟ ਕਰਾਉਣ ਲੈ ਕੇ ਜਾਓਗੇ ਤਾਂ ਇੱਕ ਹੀਟ ਦੇ ਉੱਤੇ ਇੱਕ ਵਾਰ ਘੋੜਾ ਛੱਡਿਆ ਜਾਊਗਾ, ਇੱਕ ਜੰਪ ਦਿੱਤਾ ਜਾਊਗਾ। ਉਸ ਤੋਂ ਬਾਅਦ ਘੋੜਾ ਦੁਬਾਰੇ ਉਸੇ ਹੀਟ ਤੇ ਨਹੀਂ ਛੱਡਿਆ ਜਾਣਾ। ਇੱਕ ਹੀਟ ਤੇ ਸਿਰਫ ਇੱਕ ਵਾਰ ਜੰਪ ਦਿੱਤਾ ਜਾਣਾ। ਉਦੋਂ ਬਾਅਦ ਜੇਕਰ ਘੋੜੀ ਗੱਭਣ ਨਹੀਂ ਰਹਿੰਦੀ ਉਸ ਜੰਪ ਦੇ ਉੱਤੇ, ਤਾਂ ਦੁਬਾਰੇ ਫੇਰ ਜਦੋਂ ਘੋੜੀ ਹੀਟ ਦੇ ਵਿੱਚ ਆਉਂਦੀ ਆ ਤਾਂ ਦੁਬਾਰੇ ਫੇਰ ਤੁਹਾਨੂੰ ਅਗਲੀ ਹੀਟ ਦੇ ਉੱਤੇ ਇੱਕ ਜੰਪ ਫੇਰ ਮਿਲਣਾ। ਸੋ ਇਸ ਚੀਜ਼ ਨੂੰ ਨੋਟ ਕਰ ਲਿਓ, ਧਿਆਨ ਦੇ ਵਿੱਚ ਲੈ ਲਿਓ ਵੀ 61000 ਰੁਪਈਆ ਸਟੱਡ ਸਰਵਿਸ ਦੀ ਫੀਸ ਰੱਖਤੀ ਅੱਜ ਤੋਂ ਬਾਅਦ ਪਦਮ ਦੀ, ਤੇ ਇੱਕ ਹੀਟ ਦੇ ਉੱਤੇ ਇੱਕ ਜੰਪ ਦਿੱਤਾ ਜਾਊ, ਚਾਂਸ ਦੋ ਦਿੱਤੇ ਜਾਣਗੇ। ਜਿਵੇਂ ਪਹਿਲਾਂ ਪਹਿਲੀ ਹੀਟ ਤੇ ਤੁਸੀਂ ਘੋੜੀ ਮਿਲਾਉਣ ਲੈ ਕੇ ਗਏ, ਉਦੋਂ ਘੋੜਾ ਇੱਕ ਵਾਰ ਛੱਡਿਆ ਜਾਊਗਾ, ਪ੍ਰੋਪਰ ਚੈੱਕਅਪ ਘੋੜੀ ਦਾ ਹੀਟ ਪ੍ਰੋਪਰ ਚੈੱਕ ਕਰਾ ਕੇ ਸਿਰਫ ਇੱਕ ਜੰਪ ਦਿੱਤਾ ਜਾਊਗਾ। ਉਦੋਂ ਬਾਅਦ ਦੁਬਾਰੇ ਫੇਰ ਜਦੋਂ ਘੋੜੀ ਹੀਟ ਦੇ ਵਿੱਚ ਆਉਂਦੀ ਆ, ਰੱਬ ਨਾ ਕਰੇ ਜੇ ਘੋੜੀ ਗੱਭਣ ਨਹੀਂ ਰਹਿੰਦੀ ਉਸ ਜੰਪ ਦੇ ਨਾਲ, ਤਾਂ ਅਗਲੀ ਹੀਟ ਤੇ ਘੋੜਾ ਇੱਕ ਵਾਰ ਦੁਬਾਰੇ ਫੇਰ ਛੱਡਿਆ ਜਾਊ। ਸੋ ਇਸ ਚੀਜ਼ ਨੂੰ ਨੋਟ ਕਰ ਲਿਓ। ਇਹ ਨਵੀਂ ਅਪਡੇਟ ਪਦਮ ਦੀ ਸਟੱਡ ਸਰਵਿਸ ਦੇ ਬਾਰੇ ਦਿੱਤੀ ਗਈ ਆ ਦੋਸਤੋ, ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਤੇ ਸਕਰੀਨ ਦੇ ਉੱਤੇ ਆਪਾਂ ਅੰਕਲ ਦਾਰਾ ਸਿੰਘ ਜੀ ਦਾ ਕੰਟੈਕਟ ਨੰਬਰ ਦੇਤਾ ਤੇ ਉਹਨਾਂ ਦੇ ਬੇਟੇ ਬਾਈ ਦਲਜੀਤ ਦਾ ਨੰਬਰ, ਦੋਨੇ ਤੁਸੀਂ ਨੋਟ ਕਰ ਲਿਓ। ਜਿਹੜੇ ਤੇ ਮਰਜ਼ੀ ਗੱਲਬਾਤ ਕਰਕੇ ਤੁਸੀਂ ਹੋਰ ਜਿਹੜੀ ਕੋਈ ਗੱਲਬਾਤ ਕਰਨੀ ਆ, ਪੁੱਛਣਾ ਹੋਇਆ ਕੁਝ ਵੀ, ਉਹਦੇ ਬਾਰੇ ਪੁੱਛ ਸਕਦੇ ਹੋ। ਬਾਈ ਦਲਜੀਤ ਦਾ ਕੰਟੈਕਟ ਨੰਬਰ ਆ 9817296326 ਤੇ ਦੂਜਾ ਨੰਬਰ ਆ ਜਿਹੜਾ ਅੰਕਲ ਦਾਰਾ ਸਿੰਘ ਜੀ ਦਾ 9416848565। ਤੇ ਐਡਰੈਸ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਵੀ ਹਰਿਆਣੇ ਦੇ ਵਿੱਚ ਜਿਹੜਾ ਇਹਨਾਂ ਦਾ ਪਿੰਡ ਆਗਾ, ਅਭੇ ਢਿੱਲੋਂ ਸਟੱਡ ਫਾਰਮ ਦਾ ਨਾਂ ਰੱਖਿਆ ਗਿਆ ਗਾ ਤੇ ਦਮਦਮਾ ਇਹਨਾਂ ਦਾ ਪਿੰਡ ਪੈ ਜਾਂਦਾ ਹਰਿਆਣੇ ਦੇ ਵਿੱਚ। ਤਕਰੀਬਨ ਡੱਬਵਾਲੀ ਤੋਂ ਇਹ 40-45 ਕੁ ਕਿਲੋਮੀਟਰ ਅੱਗੇ ਪੈ ਜਾਂਦਾ ਹੈਗਾ। ਸੋ ਜਿਸ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ ਜਾਂ ਕੋਈ ਵੀ ਗੱਲਬਾਤ ਪਦਮ ਦੀ ਸਟੱਡ ਸਰਵਿਸ ਦੇ ਬਾਰੇ ਤੁਹਾਨੂੰ ਕੋਈ ਵੀ ਡਾਊਟ ਹੋਵੇ, ਵੈਸੇ ਤਾਂ ਮੈਂ ਸਾਰੀ ਗੱਲਬਾਤ ਤੁਹਾਨੂੰ ਕਲੀਅਰ ਕਰਤੀ, ਪਰ ਫਿਰ ਵੀ ਜੇ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋਵੋ ਤਾਂ ਇਹਨਾਂ ਦੋਨੇ ਨੰਬਰਾਂ 'ਚੋਂ ਕਿਸੇ ਤੇ ਮਰਜ਼ੀ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ, ਹੋਰ ਕੁਝ ਵੀ ਪੁੱਛ ਸਕਦੇ ਹੋ। ਸੋ ਨੋਟ ਕਰ ਲਿਓ, ਅੱਜ 1 ਜੁਲਾਈ 2025 ਨੂੰ ਪਦਮ ਦੀ ਜਿਹੜੀ ਸਟੱਡ ਸਰਵਿਸ ਦੀ ਫੀਸ ਆ 61000 ਰੁਪਈਆ ਕਰ ਦਿੱਤੀ ਗਈ ਆ। ਸੋ ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਸਕਰੀਨ ਦੇ ਤੇ ਦਿੱਤੇ ਨੰਬਰਾਂ ਦੇ ਉੱਤੇ ਸੰਪਰਕ ਕਰ ਲਿਓ। ਧੰਨਵਾਦ ਜੀ ਦੋਸਤੋ, ਸਤਿ ਸ੍ਰੀ ਅਕਾਲ।